ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਲਗਾਤਾਰ ਹੀ ਸਿੱਖਾਂ ਦੇ ਖਿਲਾਫ ਜਿਹੜਾ ਰਾਜਨੀਤਿਕ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਵੱਲੋਂ ਜਿਹੜੀ ਮੰਦੀ ਸ਼ਬਦਾਵਲੀ ਆ ਉਹ ਲਗਾਤਾਰ ਬੋਲੀ ਜਾ ਰਹੀ ਹੈ। ਪੰਜਾਬ ਦੇ ਵਿੱਚ ਵੀ ਇੱਕ ਮੌਜੂਦਾ MLA ਵੱਲੋਂ ਬੋਲੀ ਗਈ ਤੇ ਨਾਲ ਹੀ ਇੱਕ ਹੋਰ ਮੰਤਰੀ ਸਾਹਿਬਾਨ ਵੱਲੋਂ ਵੀ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਉਹ ਬੋਲੇ ਗਏ, ਜਿਸ ਨਾਲ ਸਿੱਖ ਭਾਈਚਾਰਾਂ ਦੇ ਵਿੱਚ ਠੇਸ ਆ ਉਹ ਲਗਾਤਾਰ ਪਹੁੰਚੀ ਹੈ, ਜਿਸ ਦਾ ਮਾਮਲਾ ਉਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਚੁੱਕਾ ਹੈ। ਤਾਂ ਆਖਰਕਾਰ ਉਹ ਕਿਹੜੇ ਮੰਤਰੀ ਸਾਹਿਬਾਨ ਨੇ ਜਿਨ੍ਹਾਂ ਨੇ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਕੋਲ ਉਠਾਇਆ ਹੈ? ਅਸਲ 'ਚ ਪੂਰਾ ਮਾਮਲਾ ਹੈ ਕੀ ਹੈ, ਉਹ ਸ਼ਬਦ ਕੀ ਬੋਲੇ ਗਏ ਸਨ, ਇਹ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਜਿਹੜੀ ਅਸੀਂ Bolda Punjab ਦੇ ਸੰਖੇਪ ਸਾਂਝੀ ਕਰਾਂਗੇ। ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ।
ਰੁਪਾਣਾ ਜੀ, ਲਗਾਤਾਰ ਹੀ ਸਿੱਖਾਂ ਦੇ ਖਿਲਾਫ ਕੋਈ ਨਾ ਕੋਈ ਜਿਹੜੀ ਸ਼ਬਦਾਵਲੀ ਆ ਉਹ ਕਿਸੇ ਨਾ ਕਿਸੇ ਲੀਡਰ ਵੱਲੋਂ ਅਕਸਰ ਹੀ ਬੋਲੀ ਜਾਂਦੀ ਹੈ। ਬੋਲਣ ਤੋਂ ਬਾਅਦ ਫਿਰ ਚਰਚਾਵਾਂ ਹੁੰਦੀਆਂ ਨੇ, ਵਿਸਥਾਰਪੂਰਵਕ ਜਿਹੜੀ ਹੈ ਮੀਡੀਆ ਤੇ ਵੀ ਚਰਚਾ ਹੁੰਦੀ ਹੈ, ਖਬਰਾਂ ਲੱਗਦੀਆਂ ਨੇ, ਫਿਰ ਬਾਅਦ ਚੋਂ ਮਾਫੀ ਮੰਗੀ ਜਾਂਦੀ ਹੈ। ਤੁਹਾਨੂੰ ਲੱਗਦਾ ਨਹੀਂ, ਕਿਉਂਕਿ ਸਿਆਣੇ ਕਹਿੰਦੇ ਨੇ ਅਕਸਰ ਹੀ ਪਹਿਲਾਂ ਤੋਲਿਆ ਜਾਵੇ ਫਿਰ ਬੋਲਿਆ ਜਾਵੇ, ਇਹ ਫਿਰ ਮੈਨੂੰ ਲੱਗਦਾ ਬੇਤੁਕੀ ਬਿਆਨਬਾਜ਼ੀ ਕਰਨੀ, ਇਸ ਤਰ੍ਹਾਂ ਦੇ ਸ਼ਬਦ ਬੋਲਣੇ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਲੀਡਰ ਸਾਹਿਬਾਨਾਂ ਵੱਲੋਂ ਜਾਇਜ਼ ਨਹੀਂ ਨੇ? ਸੋਚ ਸਮਝ ਕੇ ਬੋਲਣਾ, ਕਹਿੰਦੇ ਸਹੀ ਬੋਲਣਾ, ਤਾਂ ਕਰਕੇ ਸੰਤੁਸ਼ਟੀ ਜਿਹੜੀ ਆ ਆਮ ਲੋਕਾਂ ਨੂੰ ਵੀ ਮਿਲ ਸਕਦੀ ਹੈ। ਇਸ ਬਾਰੇ ਜਾਣਕਾਰੀ ਦਿਓ, ਕਿਹੜੇ ਲੀਡਰ ਸਾਹਿਬਾਨ ਨੇ ਜਿਨ੍ਹਾਂ ਨੇ ਇਸ ਬਾਰੇ ਸਿੱਖਾਂ ਦੇ ਜਿਹੜੇ ਮੰਦੀ ਸ਼ਬਦਾਵਲੀ ਬੋਲੀ ਹੈ, ਕਿਉਂ ਬੋਲੀ ਗਈ ਹੈ ਤੇ ਕਦੋਂ ਬੋਲੀ ਗਈ ਹੈ ਤੇ ਕਿੱਥੇ ਬੋਲੀ ਹੈ?
ਦੇਖੋ, ਇੱਦਾਂ ਹੈਗਾ ਅਮਰਜੀਤ, ਕਈ ਬਹੁਤ ਸਾਰੇ ਲੀਡਰ ਜਿਹੇ ਹੁੰਦੇ ਨੇ ਜਿਹੜੇ ਕਈ ਵਾਰੀ ਤਾਂ ਉਹ ਜਾਣ ਬੁੱਝ ਕੇ ਚਰਚਾ ਦੇ ਵਿੱਚ ਰਹਿਣ ਦੇ ਲਈ, ਠੀਕ ਹੈ, ਅਕਸਰ ਇੱਦਾਂ ਕਰਕੇ ਜਿਹੜੀਆਂ ਹੈਗੀਆਂ ਸ਼ਬਦਾਵਲੀਆਂ ਦੀ ਵਰਤੋਂ ਕਰਦੇ ਆ।
ਹੂੰ ਹੂੰ
ਪਰ ਬਹੁਤ ਲੀਡਰ ਇਹੋ ਜਿਹੇ ਹੁੰਦੇ ਨੇ ਜਿਹੜੇ ਬਿਨਾਂ ਸੋਚੇ ਸਮਝੇ ਤੈਸ਼ 'ਚ ਆ ਕੇ, ਉਹਨਾਂ ਨੂੰ ਪਤਾ ਹੁੰਦਾ ਸਾਡੀ ਸੱਤਾ, ਸਰਕਾਰਾਂ ਦੀ ਸੱਤਾ ਦੇ ਵਿੱਚ ਆ ਕੇ, ਤਾਂ ਉਹ ਤੈਸ਼ 'ਚ ਆ ਕੇ ਚੀਜ਼ ਬੋਲ ਦਿੰਦੇ ਆ, ਠੀਕ ਹੈ।
ਹੂੰ
ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੀ ਚੀਜ਼ ਅਸੀਂ ਬੋਲੀ ਹੈ ਇਹਦਾ ਅੰਜਾਮ ਕੀ ਹੋਣਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਪੰਜਾਬ ਦੀ ਆਪਾਂ ਗੱਲ ਕਰੀਏ, ਪੰਜਾਬ ਵਿੱਚ ਤੁਸੀਂ ਦੇਖਿਆ ਕਿ ਪਿਛਲੇ ਹਫਤੇ 4 ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਇੱਕ ਡੇਰਾ ਬਾਬਾ ਨਾਨਕ ਤੋਂ, ਤੇ ਮਿਸਟਰ ਰੰਧਾਵਾ ਨੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਪੱਗਾਂ 'ਚ ਕਿਹੜਾ ਕਿੱਲ ਲੱਗੇ ਹੁੰਦੇ ਨੇ, ਪੱਗਾਂ ਤਾਂ ਉਤਰਦੀਆਂ ਰਹਿੰਦੀਆਂ ਨੇ।
ਹੂੰ
ਤੇ ਜਿਹੜਾ ਅੱਜ ਹੈ, ਅੱਜ ਕਾਂਗਰਸ ਦੇ ਵਿਧਾਇਕ ਆ ਉਤਰਾਖੰਡ ਤੋਂ, ਮੰਤਰੀ ਨੇ ਉੱਥੋਂ ਦੇ, ਤੇ ਉਹਨਾਂ ਨੇ ਕਿਹਾ ਕਿ 12 ਵੱਜ ਗਏ, ਐਦਾਂ ਦੀ ਉਹਨਾਂ ਨੇ ਸ਼ਬਦਾਵਲੀ ਵਰਤੀ ਹੈ। ਤੇ ਉਹ ਸ਼ਬਦਾਵਲੀ ਵੀ ਇੱਕ ਜਨ ਸਭਾ ਦੇ ਵਿੱਚ ਇੱਕ ਸੰਬੋਧਨ ਕਰ ਰਹੇ ਸੀ, ਤਾਂ ਉੱਥੇ ਉਹ ਨਾਅਰੇਬਾਜ਼ੀ ਕਰ ਰਹੇ ਸੀ ਕਿ ਨਾਅਰੇ ਲਾਓ, ਨਾਅਰੇ ਲਾਓ। ਉਸ ਤੋਂ ਬਾਅਦ ਉੱਥੇ ਇੱਕ ਸਰਦਾਰ ਵਿਅਕਤੀ ਜਿਹੜਾ ਸੀਗਾ, ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਹੱਥ ਉੱਪਰ ਕਰਕੇ ਜਿਹੜੀ ਹੈਗੀ ਆ ਨਾਅਰੇ ਲਗਾਓ। ਤਾਂ ਉਹਦੇ ਉਸੇ ਸੰਦਰਭ ਦੇ ਵਿੱਚ ਫਿਰ ਉਹਨਾਂ ਨੇ ਜਿਹੜਾ 12 ਵੱਜਣ ਵਾਲੀ ਜਿਹੜੀ ਗੱਲ ਕਹੀ ਹੈ। ਸੋ ਆਪਾਂ ਸਭ ਤੋਂ ਪਹਿਲਾਂ ਉਹ ਇੱਕ ਵਾਰ ਉਹ ਦਰਸ਼ਕਾਂ ਨੂੰ ਝਲਕ ਜ਼ਰੂਰ ਦਿਖਾ ਦਈਏ, ਮੇਰੇ ਖਿਆਲ ਅੱਧੇ ਕੁ ਮਿੰਟ ਦੀ ਹੈਗੀ ਹੈ ਜਿਹੜੀ ਅੱਜ ਉਤਰਾਖੰਡ ਦੇ ਮੰਤਰੀ ਵੱਲੋਂ ਜਿਹੜੀ ਇਹ ਬੋਲੀ ਗਈ ਹੈ।
नारे सब दोहराएंगे। भारत सृजन जिंदाबाद,
जिंदाबाद जिंदाबाद।
हाथ खड़े करके सरदार जी, हाथ खड़े करके यार।
12 बजे, 12 बजे, 12।
ਸੋ ਬਿਲਕੁਲ ਆਪਾਂ ਦੇਖਿਆ ਕਿ ਉਤਰਾਖੰਡ ਦੇ ਮੰਤਰੀ ਵੱਲੋਂ ਕਿਵੇਂ ਉਹ ਚੀਜ਼ ਜਿਹੜੀ ਲਗਾਤਾਰ ਉਹ 12 ਵਜੇ 12 ਵਜੇ ਜਿਹੜੀ ਉਹ ਕੀ ਕਹੀ ਗਈ ਹੈ। ਤਾਂ ਦੇਖੋ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਸਿੱਖ ਹੈ ਜਾਂ ਜਿਹੜਾ ਕੋਈ ਵੀ ਹਿੰਦੂ ਭਾਈਚਾਰਾ, ਤਾਂ ਉਹ ਅੱਜ ਜੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਇਹ ਅਸੀਂ ਇਹਨਾਂ ਸੀਟਾਂ ਤੇ ਬੈਠੇ ਹਾਂ।
ਹਾਂ ਤਾਂ ਬਿਲਕੁਲ। ਹੂੰ।
ਠੀਕ ਹੈ, ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਚਾਹੇ ਉਹ ਆਪਾਂ ਕਿਸੇ ਧਰਮ ਦੇ ਖਿਲਾਫ ਨਹੀਂ ਜਾਂ ਕਿਸੇ ਧਰਮ ਦੇ ਖਿਲਾਫ ਬੋਲਣਾ, ਪਰ ਇੱਕ ਗੱਲ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਕਿ ਜੇਕਰ ਤੁਸੀਂ ਸਿੱਖਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਦੀ ਵਰਤੋਂ ਕਰਦੇ ਹੋ, ਤੁਸੀਂ ਕਿਸੇ ਵੀ ਜਿਹੜੇ ਵਰਗ ਨਾਲ ਸੰਬੰਧਿਤ ਹੋ, ਚਾਹੇ ਹਿੰਦੂ ਹੋ, ਸਿੱਖ ਹੋ, ਮੁਸਲਮਾਨ, ਕੋਈ ਵੀ ਹੋ, ਪਰ ਜਦੋਂ ਤੁਸੀਂ ਸਿੱਖਾਂ ਤੇ ਇਦਾਂ ਦੇ ਕਮੈਂਟ ਕਰਦੇ ਹੋ ਤਾਂ ਤੁਹਾਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਜੇਕਰ ਅੱਜ ਅਸੀਂ ਮੰਤਰੀ, ਸੰਤਰੀ, ਵਿਧਾਇਕ ਜਾਂ ਕੋਈ ਵੀ ਹੈ ਤਾਂ ਸਿਰਫ ਸਿੱਖ ਗੁਰੂਆਂ ਕਰਕੇ ਹੈ।
ਹਾਂ ਤਾਂ ਸ਼ਾਇਦ ਉਹਦੇ ਕਰਕੇ ਹਾਂ, ਬਿਲਕੁਲ।
ਇਹ ਨਹੀਂ ਹੈ ਕਿ ਤੁਹਾਡੇ ਕਰਕੇ ਸਿੱਖ ਹੈ, ਸਿੱਖ ਗੁਰੂਆਂ ਕਰਕੇ ਤੁਸੀਂ ਅੱਜ ਇਹਨਾਂ ਪਦਵੀਆਂ ਦੇ ਉੱਪਰ ਬੈਠੇ ਹੋ।
ਹੂੰ
ਜੇ ਉਹ ਕੁਰਬਾਨੀਆਂ ਨਾ ਦਿੰਦੇ ਤੁਹਾਡੇ ਕਰਕੇ, ਸ਼ਾਇਦ ਤੁਹਾਡੇ ਮੈਨੂੰ ਲੱਗਦਾ ਵੀ ਤੁਸੀਂ ਹੁੰਦੇ ਜਾਂ ਨਾ ਹੁੰਦੇ, ਉਹ ਤਾਂ ਸਮਾਂ ਦੱਸਦਾ ਕੀ ਸੀਗਾ।
ਹੂੰ
ਤਾਂ ਇਸ ਕਰਕੇ ਉਹਨੂੰ ਬੋਲਣ ਤੋਂ ਪਹਿਲਾਂ ਜਿਹੜੀ ਇਹੋ ਜਿਹੀ ਚੀਜ਼ ਹੈ ਬਹੁਤ ਨਾਪ ਤੋਲ ਕੇ ਜਿਹੜੀ ਬੋਲਣੀ ਚਾਹੀਦੀ ਹੈ। ਔਰ ਦੂਜੀ ਗੱਲ, ਪੰਜਾਬ ਦੇ ਕੁਝ ਲੀਡਰਾਂ ਨੇ ਸਵੇਰ ਤੇ ਮੈਂ ਦੇਖ ਰਿਹਾ ਸੀ ਕਈ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਤੇ ਕਈ ਮੀਡੀਆ ਹਾਊਸ ਤੇ ਉਹਨਾਂ ਨੇ ਮਾਫੀ ਵੀ ਮੰਗੀ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਰਾ ਕੁਝ ਗਲਤ ਹੈ। ਸੋ ਚੰਗੀ ਗੱਲ ਹੈ ਜੇਕਰ ਉਹਨਾਂ ਨੇ ਮਾਫੀ ਮੰਗ ਲਈ। ਉਹਨੇ ਇਹ ਵੀ ਕਿਹਾ ਕਿ ਉਹਨਾਂ ਦੇ ਬਦਲੇ ਅਸੀਂ ਮਾਫੀ ਮੰਗ ਰਹੇ ਔਰ ਅਸੀਂ ਹਾਈ ਕਮਾਂਡ ਨੂੰ ਕਹਾਂਗੇ ਕਿ ਜਿਹੜੇ ਅਜਿਹੇ ਆਗੂ ਨੇ ਵੀ ਉਹਨੂੰ ਘੱਟੋ ਘੱਟ ਬੋਲਣ ਲੱਗੇ ਥੋੜਾ ਜਿਹੜਾ ਸੋਚਣਾ ਚਾਹੀਦਾ।
ਹੂੰ
ਹੁਣ ਅਗਲੀ ਗੱਲ ਪੰਜਾਬ ਦੀ ਆ। ਪੰਜਾਬ ਦੇ ਵਿੱਚ ਦੌਰ ਚੱਲ ਰਿਹਾ ਚੋਣਾਂ ਦਾ, ਜਿਹੜੀਆਂ ਬਲਾਕ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੀਆਂ, ਉਹਦੇ 'ਚ ਆਪਾਂ ਦੇਖਿਆ ਕਿ ਪਿਛਲੇ ਦਿਨੀ ਕਾਫੀ ਧੱਕਾ ਮੁੱਕੀ ਹੋਈ ਪੂਰੇ ਪੰਜਾਬ ਦੇ ਇਲਾਕਿਆਂ 'ਚ, ਲਾਠੀ ਚਾਰਜ ਹੋਏ, ਤਾਂ ਕਈ ਜਿਹੜੇ ਪਾਰਟੀਆਂ ਦੇ ਆਗੂਆਂ ਦੇ ਵਰਕਰਾਂ ਦੇ ਵਿਚਕਾਰ ਵੀ ਆਪਸੀ ਜਿਹੜੀ ਬਹਿਸਬਾਜ਼ੀ ਹੋਈ ਆ, ਉੱਥੇ ਫਿਰ ਪੱਗਾਂ ਉਤਰੀਆਂ ਕਈਆਂ ਦੀਆਂ।
ਹੂੰ ਬਿਲਕੁਲ।
ਤਾਂ ਇਹ ਸ਼ਬਦ ਉਹਨੇ ਉੱਥੇ ਬੋਲਿਆ ਗਿਆ ਜਦੋਂ ਆਪਣੇ ਡੇਰਾ ਬਾਬਾ ਨਾਨਕ ਦੇ ਵਿੱਚ ਦੋਵਾਂ ਪਾਰਟੀਆਂ ਦੇ ਆਗੂਆਂ ਦੇ ਵਿੱਚ ਲੜਾਈ ਹੋਈ, ਝਗੜਾ ਹੋਇਆ, ਕਾਫੀ ਡਾਂਗਾਂ ਚੱਲੀਆਂ, ਤਾਂ ਉੱਥੇ ਫਿਰ ਪੱਗਾਂ ਉਤਰੀਆਂ ਸੀਗੀਆਂ।
ਹੂੰ। ਆਪਸੀ ਝੜ।
ਤਾਂ ਉੱਥੇ ਉਹਨਾਂ ਨੇ ਉਹ ਸ਼ਬਦ ਦੀ ਜਿਹੜੀ ਵਰਤੋਂ ਕੀਤੀ ਤੇ ਉਸ ਤੋਂ ਬਾਅਦ ਇਹ ਰਾਜਨੀਤਿਕ ਤੁਲ ਫੜਿਆ। ਠੀਕ ਹੈ, ਇਸ ਚੀਜ਼ ਨੇ ਠੀਕ ਵੈਸੇ ਮੰਦਭਾਗੀ ਘਟਨਾ ਜਿਹੜੀ ਆਪਾਂ ਬੋਲ ਕਹਿੰਦੇ ਹਾਂ, ਬੋਲਣਾ ਨਹੀਂ ਚਾਹੀਦਾ ਸੀ।
ਹੂੰ।
ਪੱਗਾਂ ਇਹ ਜਿਹੇ, ਦੇਖੋ ਪੱਗ ਇੱਕ ਸ਼ਾਨ ਹੈ ਜਿਹੜੀ ਹੈ।
ਬਿਲਕੁਲ।
ਆਪਾਂ ਇਹ ਦੇਖਦੇ ਹਾਂ ਕਿ ਜਦੋਂ ਆਪਾਂ ਕੋਈ ਸੁਰੱਖਿਆ ਦਾ ਮੁੱਦਾ ਦੇਖਦੇ ਹਾਂ ਵੀ ਕੋਈ ਏਅਰਪੋਰਟ ਤੇ ਜਾਂ ਕਿਤੇ ਹੋਰ ਜਾਂਦਾ, ਅਗਰ ਪੱਗ ਉਤਰਾਈ ਜਾਂਦੀ ਹੈ ਤਾਂ ਉੱਥੇ ਵੀ ਇਸ ਦਾ ਮੁੱਦਾ ਹੈਗਾ ਇੰਟਰਨੈਸ਼ਨਲ ਲੈਵਲ ਤੇ ਉੱਠਦਾ ਕਿ ਪੱਗ ਉਤਰਾਈ ਕਿਉਂ ਗਿਆ।
ਹੂੰ
ਔਰ ਤੁਸੀਂ ਇੱਕ ਪੰਜਾਬ ਦੇ ਹੋ ਕੇ ਔਰ ਇੱਕ ਖਾਸ ਕਰਕੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੋ ਕੇ ਫਿਰ ਵੀ ਤੁਸੀਂ ਅਜਿਹਾ ਗੱਲ ਬੋਲਦੇ ਹੋ, ਠੀਕ ਹੈ, ਤੇ ਮੈਨੂੰ ਲੱਗਦਾ ਵੀ ਇਹ ਚੀਜ਼ ਮੰਦਭਾਗੀ ਹੈ। ਹੁਣ ਉੱਥੇ ਰਾਜਨੀਤਿਕ ਤੁਲ ਕਿਵੇਂ ਫੜਿਆ? ਡੇਰਾ ਬਾਬਾ ਨਾਨਕ ਦੇ MP ਨੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ, ਉਹ ਕੱਲ ਸ੍ਰੀ ਅਕਾਲ ਤਖਤ ਸਾਹਿਬ ਗਏ।
ਹੂੰ
ਉਹਨਾਂ ਨੇ ਉੱਥੇ ਕਿਹਾ ਵੀ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਤਲਬ ਹੋਣਾ ਚਾਹੀਦੀ ਹੈ। ਠੀਕ ਹੈ, ਆਪਾਂ ਇੱਕ ਵਾਰ ਉਹ ਸੁਖਜਿੰਦਰ ਰੰਧਾਵਾ ਵਾਲੀ ਜਿਹੜੀ ਹੈਗੀ ਹੈ ਕੱਲ ਰਾਤ ਉਹਨੇ ਮੀਡੀਆ ਗੱਲਬਾਤ ਕੀਤੀ ਹੈ, ਉਹ ਵੀ ਆਪਾਂ ਥੋੜਾ ਜਿਹਾ ਦਰਸ਼ਕਾਂ ਨੂੰ ਦਿਖਾਉਂਦੇ ਹਾਂ।
ਕੱਲ ਜਿਹੜੀ ਡੇਰਾ ਬਾਬਾ ਨਾਨਕ 'ਚ ਬੜੀ ਮੰਦਭਾਗੀ ਘਟਨਾ ਹੋਈ ਆ। ਇਲੈਕਸ਼ਨਾਂ ਹੁੰਦੀਆਂ ਨੇ, ਲੜਾਈਆਂ ਹੁੰਦੀਆਂ ਨੇ, ਤੇ ਇੱਕ ਪਬਲਿਕ ਦਾ ਨੁਮਾਇੰਦਾ ਲੋਕਾਂ ਦੀਆਂ ਪੱਗਾਂ ਲੁਹਾ ਕੇ ਤੇ ਜੇ ਇਹ ਗੱਲ ਕਹਿੰਦਾ ਕਿ ਪੱਗਾਂ 'ਚ ਕਿੱਲਾਂ ਨਹੀਂ ਲੱਗੀਆਂ ਹੁੰਦੀਆਂ, ਇਹ ਪੱਗਾਂ ਲੱਥਦੀਆਂ ਵੀ ਨੇ ਤੇ ਵੱਜਦੀਆਂ ਵੀ ਨੇ।
ਇਹ ਉਹਦੀ ਮਾਨਸਿਕਤਾ ਜਿਹੜੀ ਆ, ਸੋਚ ਆ ਜਿਹੜੀ ਐਡੀ ਗਿਰੀ ਔਰ ਘਟੀਆ। ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਿਕਾਰ ਦਿੰਦੇ ਨੇ। ਤੋ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾਂ ਨਹੀਂ ਠੁਕੀਆਂ, ਇਹ ਪੱਗਾਂ ਲੱਥਦੀਆਂ ਨੇ, ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜੁਰਅਤ ਨਾ ਕਰੇ। ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ। ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾ ਉਹਦੀ ਪੱਗ ਆ ਤੇ ਨਾ ਮੇਰਾ ਖਿਆਲ ਦਾੜ੍ਹੀ ਆ, ਉਹਦੇ ਕਰਕੇ ਉਹਨੂੰ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ, ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ। ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ, ਇਹ ਆਵਾਜ਼ਾਂ ਮਾਰਨੀਆਂ, ਓਏ ਆਪਣੀਆਂ ਪਛਾਣ ਕੇ ਲੈ ਜਾਓ। ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਘਟੀਆ ਸੋਚ ਆ, ਇਹਦਾ ਸਾਰੇ ਹਿੰਦੁਸਤਾਨ ਦੇ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਇਹਨੂੰ ਕੰਡੈਮ ਕਰਨ।
ਸੋ ਬਿਲਕੁਲ ਆਪਾਂ ਮੀਡੀਆ ਵਾਲੀ ਉਹ ਵੀ ਦੇਖਿਆ ਤੇ ਉਸ ਤੋਂ ਬਾਅਦ ਫਿਰ ਇੱਕਦਮ ਕੁਲਦੀਪ ਸਿੰਘ ਗੜਗਾ ਜਿਹੜੇ ਸਿੰਘ ਸਾਹਿਬ ਆ, ਉਹ ਵੀ ਮੀਡੀਆ 'ਚ ਆਏ ਤੇ ਉਹਨਾਂ ਨੇ ਵੀ ਇਹਨੂੰ ਮੰਦਭਾਗਾ ਦੱਸਿਆ।
ਹਾਂ ਬਿਲਕੁਲ,
ਚਲੋ ਦੱਸਣਾ ਚਾਹੀਦਾ, ਪਰ ਉਹਨਾਂ ਨੇ ਤਲਬ ਵਾਲੀ ਕੋਈ ਗੱਲ ਨਹੀਂ ਕਹੀ।
ਉਹਨਾਂ ਨੇ ਇੱਕ ਗੁਰਬਾਣੀ 'ਚ ਜ਼ਿਕਰ ਕੀਤਾ, ਕਿਉਂਕਿ ਦਸਤਾਰ ਦੀ ਮਹੱਤਤਾ ਬਾਰੇ ਵੀ ਜ਼ਿਕਰ ਕੀਤਾ, ਤਾਂ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਵੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਾਡੀ ਜਿਹੜੀ ਤਾਜ ਬਖਸ਼ੀ ਹੋਈ ਹੈ, ਜਿਹਨੂੰ ਆਪਾਂ ਦਸਤਾਰ ਕਹਿੰਦੇ ਹਾਂ, ਤਾਂ ਉਹਦਾ ਜ਼ਿਕਰ ਕੀਤਾ ਗਿਆ। ਇਹ ਦਸਤਾਰ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਇਸ ਦਸਤਾਰ ਦੇ ਜ਼ਰੀਏ ਜਿਹੜੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਚੰਗੀਆਂ ਚੰਗੀਆਂ ਪਦਵੀਆਂ ਤੇ ਬੈਠੇ ਨੇ, ਉੱਚ ਪਦਵੀਆਂ ਤੇ ਬੈਠੇ ਨੇ। ਇਹ ਦਸਤਾਰ ਨੇ ਜਿਹੜਾ ਸਿੱਖਾਂ ਦਾ ਦਸਤਾਰ ਦੀ ਤੁਸੀਂ ਗੱਲ ਕਰ ਰਹੇ ਹੋ, ਕਿੱਲਿਆਂ ਦੀ ਗੱਲ ਕਰ ਰਹੇ ਹੋ, ਇਸ ਦਸਤਾਰ ਨੇ ਜਿਹੜਾ ਦੂਰ ਦੁਰਾਡੇ ਲੋਕਾਂ ਨੂੰ ਕਿੱਥੇ ਤੱਕ ਪਹੁੰਚਾਇਆ, ਉਹਨਾਂ ਨੇ ਇਸ ਗੱਲ ਦਾ ਜ਼ਰੂਰ ਜ਼ਿਕਰ ਕੀਤਾ।
ਆਪਾਂ ਇੱਕ ਵਾਰ ਦਿਖਾ ਦੇਂ ਦਰਸ਼ਕਾਂ ਨੂੰ ਕਿ ਸਿੰਘ ਸਾਹਿਬ ਨੇ ਕਿਹਾ ਕੀ ਆ ਜਦੋਂ ਮੀਡੀਆ ਗੱਲਬਾਤ ਕੀਤੀ।
ਦੇਖੋ, ਇਹ ਜਿਹੜਾ ਵੀ MLA ਆ, ਇਹਦੇ ਇਹ ਜਿਹੜੇ ਸ਼ਬਦ ਆ ਬਹੁਤ ਮੰਦਭਾਗੇ ਆ, ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਆ ਔਰ ਗੁਰਬਾਣੀ ਦੇ ਵਿੱਚ ਹੈਗਾ ਸਾਬਤ ਸੂਰਤ ਦਸਤਾਰ ਸਿਰਾ। ਤਾਂ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਜੰਮਿਆ ਬੰਦਾ ਤੇ ਆਪਣੇ ਆਪ ਨੂੰ ਸਿੱਖ ਘਰਾਣੇ ਦੇ ਵਿੱਚ ਵੀ ਦੱਸੇ ਔਰ ਖੁਦ ਵੀ ਜਿਹਨੇ ਦਸਤਾਰ ਸਜਾਈ ਹੋਵੇ ਉਹੀ ਦਸਤਾਰ ਦੇ ਬਾਰੇ ਕੋਈ ਅਪਸ਼ਬਦ ਬੋਲੇ, ਇਹ ਮੰਦਭਾਗੀ ਗੱਲ ਆ। ਉਹਨੂੰ ਚੇਤਾ ਰੱਖਣਾ ਚਾਹੀਦਾ ਕਿ ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ। ਦਸਤਾਰ ਗੁਰੂ ਪਾਤਸ਼ਾਹ ਨੇ ਸ਼ਹਿਨਸ਼ਾਹੀ ਦਿੱਤੀ ਸਾਨੂੰ, ਬਾਦਸ਼ਾਹੀ ਦਿੱਤੀ ਆ, ਸਾਡੀ ਪਛਾਣ ਆ। ਪਰ ਜਦੋਂ ਫਿਰ ਦਸਤਾਰਾਂ ਵਾਲੇ ਕਿੱਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰਾਂ ਵਾਲਿਆਂ ਦਾ ਹੀ ਸਾਰਾ ਯੋਗਦਾਨ ਆ ਨਾ ਮੁਲਕ ਦੀ ਤਰੱਕੀ ਦੇ ਵਿੱਚ, ਮੁਲਕ ਦੀ ਆਜ਼ਾਦੀ ਦੇ ਵਿੱਚ ਔਰ ਉਹਦੇ ਤੋਂ ਬਾਅਦ ਵੀ ਬਾਰਡਰਾਂ ਤੇ। ਤਾਂ ਇਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ। ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸੰਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ। ਇਹ ਬਹੁਤ ਹੀ ਮੰਦਭਾਗਾ ਤੇ ਨਿੰਦਣਯੋਗ ਆ। ਇਹਨਾਂ ਦੀ ਆਪਸੀ ਸਿਆਸਤ ਸਿਊਸਤ ਜੋ ਵੀ ਆ ਉਹਦੇ ਨਾਲ ਕੋਈ ਆਪਣਾ ਸਰੋਕਾਰ ਨਹੀਂ ਆ, ਪਰ ਕਿਸੇ ਵੀ ਦਸਤਾਰ ਦੇ ਬਾਰੇ ਇਸ ਤਰ੍ਹਾਂ ਕਹਿਣਾ ਬਹੁਤ ਮੰਦਭਾਗਾ ਤੇ ਬਹੁਤ ਮਾੜਾ ਵਰਤਾਰਾ।
ਸੋ ਅੱਜ MP ਸੁਖਜਿੰਦਰ ਰੰਧਾਵਾ ਵੀ ਪਹੁੰਚੇ ਸੀ, ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਤੁਹਾਨੂੰ ਮਿਲ ਕੇ ਮੁਲਾਕਾਤ ਕਰਕੇ?
ਉਹ ਅੱਜ ਇੱਥੇ ਮੰਗ ਪੱਤਰ ਦੇ ਕੇ ਗਏ ਨੇ ਵੀ ਜੋ ਵੀ ਇਹਨਾਂ ਨੇ ਕੀਤਾ ਮਾੜਾ ਕੀਤਾ। ਮੈਂ ਤੇ ਸਾਰਿਆਂ ਨੂੰ ਕਹਿਣਾ ਵਾਂ, ਕੋਈ ਕਿਸੇ ਵੀ ਪਾਰਟੀ ਦੇ ਵਿੱਚ ਆ, ਵੀ ਆਪਾਂ ਦਸਤਾਰਾਂ ਦੀ ਸ਼ਾਨ ਨੂੰ ਬਰਕਰਾਰ ਰੱਖੀਏ। ਦਸਤਾਰ ਦੇ ਥੱਲੇ ਗੁਰੂ ਵਾਲੀ ਮੱਤ ਔਰ ਉਸ ਮੱਤ ਦੇ ਮੁਤਾਬਕ ਸਾਨੂੰ ਬੋਲਣਾ ਚਾਹੀਦਾ, ਚੱਲਣਾ ਚਾਹੀਦਾ। ਜੋ ਵੀ ਇੰਨੇ ਮਾੜੇ ਸ਼ਬਦ ਬੋਲੇ ਆ, ਮੈਂ ਕਿਹਾ ਵੀ ਵੀਡੀਓ ਵੇਖੀ, ਇੱਕ ਬੰਦਾ ਰੌਲਾ ਪਾ ਰਿਹਾ, ਆਪੋ ਆਪਣੀਆਂ ਦਸਤਾਰਾਂ ਪਛਾਣ ਕੇ ਲੈ ਜਾਓ। ਇਹ ਹੰਕਾਰ ਦੀ ਸਿਖਰ ਆ।
ਸੋ ਆਪਾਂ ਮੈਂ ਦਿਖਾਇਆ ਕਿ ਸਿੰਘ ਸਾਹਿਬ ਨੇ, ਔਰ ਉਸ ਤੋਂ ਬਾਅਦ ਅੱਜ ਇਹ ਵੀ ਪਤਾ ਲੱਗਿਆ, ਅਜੇ ਤੱਕ ਵੈਸੇ ਉਹ ਜਨਤਕ ਨਹੀਂ ਹੋਈ, ਤਾਂ ਇੱਕ ਸ਼ਾਇਦ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਕਿਸੇ ਕੋਈ ਨਿੱਜੀ ਚੈਨਲ ਆ ਕਿਸੇ ਦਾ, YouTube ਸ਼ਾਇਦ ਸੋਸ਼ਲ ਪੇਜ ਤੇ, ਉਹਦੇ ਤੇ ਉਹਨਾਂ ਨੇ ਮਾਫੀ ਸ਼ਬਦ ਕਿਹਾ। ਜਿਹੜੇ MLA Randhawa ਨੇ, ਜਿਨ੍ਹਾਂ ਨੇ ਇਹ ਗੱਲ ਕਹੀ ਸੀ, ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਦੇ ਠੇਸ ਪਹੁੰਚੀ ਹੈ ਤਾਂ ਮੈਂ ਉਹਦੇ ਲਈ ਮਾਫੀ ਮੰਗਦਾ। ਦੇਖੋ, ਤੁਸੀਂ ਪਹਿਲਾਂ ਇਹ ਗੱਲ ਕਹਿ ਦਿੰਦੇ ਹੋ, ਬਾਅਦ 'ਚ ਤੁਸੀਂ ਮਾਫੀ ਮੰਗਦੇ ਹੋ, ਤਾਂ ਇਹ ਉਹਦਾ ਫਾਇਦਾ ਕੀ ਹੈ? ਜੇਕਰ ਤੁਸੀਂ ਪਹਿਲਾਂ ਹੀ, ਤੁਸੀਂ ਕੋਈ ਆਮ ਲੋਕ ਨਹੀਂ ਹੈ,
ਤੁਹਾਨੂੰ
ਲੱਖਾਂ ਲੋਕਾਂ ਨੇ ਵੋਟ ਪਾ ਕੇ ਫਤਵਾ ਦੇ ਕੇ ਤੁਹਾਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ, ਤੁਹਾਨੂੰ ਲੋਕਾਂ ਦੇ ਕੰਮ ਕਰਨ ਦੇ ਲਈ ਪੌੜੀ ਚੜਾਇਆ ਕਿ ਤੁਸੀਂ ਲੋਕਾਂ ਦੇ ਵਿਕਾਸ ਕਾਰਜ, ਲੋਕਾਂ ਦੇ ਪਿੰਡਾਂ ਦੇ, ਸ਼ਹਿਰਾਂ ਦੇ ਕਰਦੇ। ਇਹ ਥੋੜਾ ਕਿ ਤੁਸੀਂ ਕਦੇ ਕਿਸੇ ਕਿਸੇ ਭਾਈਚਾਰੇ ਦੇ ਖਿਲਾਫ ਬੋਲੋਗੇ ਜਾਂ ਕਰੋ। ਜੇ ਪੱਗ ਉਤਰੀ ਹੈ ਤਾਂ ਤੁਸੀਂ ਉਲਟਾ ਉਹਦੇ ਖਿਲਾਫ ਕਾਰਵਾਈ ਕਰੋ ਕਿ ਉਤਾਰੀ ਕਿਹਨੇ ਆ, ਠੀਕ ਹੈ। ਉਹਦੇ ਚ ਉਹ ਹੁਣ ਪੁਲਿਸ ਅਧਿਕਾਰੀ ਹੈ ਇੱਕ, ਉਹ ਵੀ ਕਹਿੰਦੇ ਨੇ ਕਿ ਆਪੋ ਆਪਣੀਆਂ ਪੱਗਾਂ ਪਛਾਣ ਕੇ ਲੈ ਜਾਓ। ਮੈਨੂੰ ਲੱਗਦਾ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਅਮਰਜੀਤ, ਇਹ ਨਾ ਕਿਤੇ ਨਾ ਕਿਤੇ ਇਹਦਾ ਜਿਹੜਾ ਆਪਸ ਦੇ ਵਿੱਚ ਜਿਹੜੀ ਹੈ ਖਟਾਸ ਪੈਦਾ ਹੁੰਦੀ ਹੈ ਇਹਨਾਂ ਚੀਜ਼ਾਂ ਦੇ ਨਾਲ। ਔਰ ਇਹ ਚੀਜ਼ ਕੋਈ ਵੀ ਹੋਵੇ, ਚਾਹੇ ਪੰਜਾਬ ਆ ਚਾਹੇ ਪੰਜਾਬ ਤੋਂ ਬਾਹਰ ਹੈ, ਬਿਲਕੁਲ ਪਾਰਟੀ ਕੋਈ ਵੀ ਹੈ, ਚਾਹੇ ਕਾਂਗਰਸ ਆ ਚਾਹੇ ਆਪ ਆ, ਕਿਸੇ ਪਾਰਟੀ ਦੇ ਲੀਡਰ ਨੂੰ ਇਹ ਚੀਜ਼ ਜਿਹੜੀ ਬੋਲਣੀ ਨਹੀਂ ਚਾਹੀਦੀ।
ਕਿਸੇ ਵੀ ਧਰਮ ਦੇ ਖਿਲਾਫ ਹੋਵੇ,
ਔਰ ਜੇ ਬੋਲੀ ਤਾਂ 2 ਦਿਨ ਬਾਅਦ ਮਾਫੀ ਮੰਗੀ ਹੈ, ਜਦੋਂ ਪਤਾ ਲੱਗ ਗਿਆ ਵੀ ਸ੍ਰੀ ਅਕਾਲ ਤਖਤ ਸਾਹਿਬ ਮਸਲਾ, ਤਾਂ ਮਾਫੀ ਸ਼ਬਦ ਕਿਹਾ। ਹੁਣ ਉਹ ਵੀ ਅਜੇ ਮੰਗੀ ਹੈ ਨਹੀਂ, ਉਹ ਮੈਂ ਸੁਣਿਆ ਨਹੀਂ, ਅਜੇ ਤੱਕ ਸਾਹਮਣੇ ਨਹੀਂ ਆਇਆ।
ਇੱਕ ਲਾਸਟ ਹੈ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਸ਼ਾਇਦ ਇਹ ਹੋਵੇਗਾ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੂੰ ਮਿਲ ਕੇ ਆਏ ਨੇ, ਉਹਨਾਂ ਨੇ ਪੱਤਰ ਵੀ ਲਿਖਿਆ ਕਿ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਬੇਸ਼ੱਕ ਸਿੰਘ ਸਾਹਿਬ ਨੇ ਕਿ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਕਿ ਅਕਾਲ ਤਖਤ ਸਾਹਿਬ ਬੁਲਾਇਆ ਜਾਵੇਗਾ ਜਾਂ ਨਹੀਂ ਬੁਲਾਇਆ ਜਾਵੇਗਾ, ਕੀ ਲੱਗਦਾ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੁਲਾਇਆ ਜਾ ਸਕਦਾ ਹੈ?
ਨਹੀਂ, ਦੇਖੋ ਉਹਨਾਂ ਦੇ ਕੀ ਹੈ, ਇੱਕ ਤਾਂ ਆਪਾਂ ਨੂੰ ਪਤਾ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਬੁਲਾਉਣਾ ਹੋਵੇ ਤਾਂ ਸਾਬਤ ਸੂਰਤ ਜਿਹੜੇ ਹੈਗੇ ਉਹ ਸਾਬਤ ਸੂਰਤ ਨਹੀਂ ਹੈ MLA, ਠੀਕ ਹੈ, ਤਾਂ ਉਹ ਕਲੀਨ ਸ਼ੇਵ ਹੈ ਤੇ ਉਹ ਮੇਰੇ ਖਿਆਲ ਵਾਲ ਵੀ ਕੱਟਦੇ ਆ, ਉਹ ਵੈਸੇ ਪੱਗ ਬੰਨ੍ਹਦੇ ਆ ਕਦੇ ਕਦੇ ਉਹ MLA Randhawa ਤੇ, ਪਰ ਉਹ ਜਿਹੜੇ ਹੈਗੇ ਆ ਦਾੜੀ ਉਹ ਵੈਸੇ ਕਲੀਨ ਸ਼ੇਵ ਆ। ਤਾਂ ਇਸ ਕਰਕੇ ਮੈਨੂੰ ਲੱਗਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਨਹੀਂ ਕੀਤਾ ਜਾ ਸਕਦਾ ਉਹਨਾਂ ਨੂੰ, ਔਰ ਮੈਨੂੰ ਲੱਗਦਾ ਹੋਣਾ ਵੀ ਨਹੀਂਗਾ। ਤੇ ਹਾਂ, ਉਹਨਾਂ ਨੇ ਮਾਫੀ ਮੰਗ ਲਈ, ਜਨਤਕ ਤੌਰ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ, ਆਪਣੇ ਸੋਸ਼ਲ ਪੇਜ ਤੇ ਪਾ ਦੇਣਗੇ ਮੇਰੇ ਤੋਂ ਗਲਤੀ ਹੋ ਗਈ, ਤੇ ਅੱਗੇ ਤੋਂ ਜਿਹੜੀ ਅਜਿਹੀ ਚੀਜ਼ ਆ ਉਹ ਨਹੀਂ ਕਹਿਣ। ਔਰ ਇਹ ਹੋਣਾ ਵੀ ਚਾਹੀਦਾ ਕਿ ਜਗ੍ਹਾ ਨਾਲ ਦੀ ਨਾਲ ਹੀ ਮੰਗ ਲੈਣੀ ਚਾਹੀਦੀ ਸੀ, ਪਰ ਤੁਸੀਂ 2 ਦਿਨਾਂ ਬਾਅਦ ਮਾਫੀ ਮੰਗੀ ਹੈ। ਚਲੋ ਫਿਰ ਵੀ ਦੇਰ ਆਏ ਦਰੁਸਤ ਹੈ, ਮਾਫੀ ਅਜੇ ਤੱਕ ਉਹਨਾਂ ਜਨਤਕ ਤੌਰ ਤੇ ਨਹੀਂ ਮੰਗੀ, ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿਸੇ ਤੇ, ਉਹ ਵੀ ਇੱਕ ਪੱਤਰਕਾਰ ਦੇ ਸਵਾਲ ਦੇ ਜਵਾਬ ਵਿੱਚ ਕਿਹਾ ਉਹਨਾਂ ਨੇ, ਠੀਕ ਹੈ, ਪਰ ਜਨਤਕ ਤੌਰ ਤੇ ਨਹੀਂ ਮੰਗੀ ਔਰ ਜਨਤਕ ਤੌਰ ਤੇ ਮਾਫੀ ਜਿਹੜੀ ਉਹ ਮੰਗ ਲੈਣੀ ਚਾਹੀਦੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦੇਣੀ ਚਾਹੀਦੀ ਹੈ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਤੁਹਾਨੂੰ ਉਹ ਰਾਜਨੀਤੀ ਲੀਡਰਾਂ ਦੇ ਜਿਹੜੇ ਬਿਆਨ ਨੇ ਉਹ ਸੁਣਾਏ ਨੇ, ਕਿਉਂਕਿ ਅਕਸਰ ਜਿਹੜੇ ਰਾਜਨੀਤੀ ਲੀਡਰ ਹੁੰਦੇ ਨੇ ਉਹ ਹਮੇਸ਼ਾ ਹੀ ਸੋਚ ਸਮਝ ਕੇ ਜਿਹੜੇ ਘੱਟ ਤਰੀਕੇ ਦੇ ਨਾਲ ਜਿਹੜਾ ਉਹ ਬੋਲਦੇ ਨੇ, ਕਿਉਂਕਿ ਕਈ ਵਾਰ ਤਾਂ ਇੱਦਾਂ ਦੀ ਸ਼ਬਦਾਵਲੀ ਬੋਲ ਜਾਂਦੇ ਨੇ ਜਿਨ੍ਹਾਂ ਨਾਲ ਕਿ ਆਮ ਲੋਕਾਂ ਨੂੰ, ਸਮੁੱਚੇ ਭਾਈਚਾਰੇ ਨੂੰ ਜਿਹੜੀ ਹੈ ਠੇਸ ਪਹੁੰਚਦੀ ਹੈ। ਤਾਂ ਅਕਸਰ ਹੀ ਇਹ ਬਿਆਨ ਜਿਹੜੇ ਨੇ ਇਸ ਲੀਡਰ ਸਾਹਿਬਾਨਾਂ ਨੇ ਬੋਲੇ ਜਿਨ੍ਹਾਂ ਲੀਡਰਾਂ ਦਾ ਅਸੀਂ ਜ਼ਿਕਰ ਕੀਤਾ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੀਡਰ ਸਾਹਿਬਾਨ ਜਨਤਕ ਤੌਰ ਤੇ ਮਾਫੀ ਮੰਗਣਗੇ ਜਾਂ ਫਿਰ ਅੱਗੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜਣਗੇ, ਕੀ ਮਸਲਾ ਹੋਵੇਗਾ, ਕੀ ਰੁਖ ਹੋਵੇਗਾ, ਉਹ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਫਿਰ ਦੁਬਾਰਾ ਦੀ ਸੰਖੇਪ ਜਾਣਕਾਰੀ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।